ਖਾਲਸਾ ਜੀ, ਪਿਛਲੇ ਦਿਨੀਂ ਨਾ ਇੱਕ ਭੈਣ ਆਈ ਹੈ ਬਾਹਰੋਂ, ਮੇਰੇ ਖਿਆਲ ਨਾਲ ਬ੍ਰਾਜ਼ੀਲ ਤੋਂ ਆਈ ਹੈ ਕਿ ਸਪੇਨ ਤੋਂ ਆਈ ਹੈ, ਬ੍ਰਾਜ਼ੀਲ ਤੋਂ ਆਈ ਹੈ, ਚਲੋ ਜਿੱਥੋਂ ਮਰਜ਼ੀ ਆਈ ਹੋਏ। ਉਹ ਭੈਣ ਵਿਦੇਸ਼ੀ ਭੈਣ ਹੈ। ਜਿਹੜੇ ਕਿਰਦਾਰ ਕੁਸ਼ੀ ਕਰਦੇ ਹੁੰਦੇ ਨਾ ਇੰਜ ਸਤਪੁਰਸ਼ਾਂ ਦੀ, ਉਹਨਾਂ ਦੀ ਆਪਦੀ ਕਰਤੂਤ ਓਨੀ ਨੀਵੀਂ ਹੁੰਦੀ ਹੈ ਜੇ ਇਸ ਹਿਸਾਬ ਦੇ ਨਾਲ ਕਿਰਦਾਰ ਕੁਸ਼ੀ ਕਰਨ ਦਾ ਯਤਨ ਕਰਦੇ ਆ। ਇੱਕ ਭੈਣ ਬਾਹਰੋਂ ਆਈ ਹੈ, ਉਹ ਝਾਰਖੰਡ ਦੇ ਵਿੱਚ ਗਈ ਹੈ ਤੇ ਉਹਦੇ ਨਾਲ ਬਦਸਲੂਕੀ ਹੋਈ, ਉਹਦੇ ਨਾਲ ਕੁੱਟਮਾਰ ਹੋਈ ਤੇ ਬਲਾਤਕਾਰ ਵੀ ਉਹਦਾ ਹੋਇਆ ਏ। ਇਹ ਉਹਨਾਂ ਲੋਕਾਂ ਦੀ ਫਿਤਰਤ ਹੈ, ਇਹ ਆਪਣਾ ਧਰਮ ਦਰਸਾ ਰਹੇ ਨੇ, ਆਪਣੀ ਪਰੰਪਰਾ ਦਰਸਾ ਰਹੇ ਨੇ। ਹੁਕਮਰਾਨ ਸਾਹਿਬ, ਜੇ ਝਾਤੀ ਮਾਰਨੀ ਤੇ ਤੁਹਾਡੇ ਰਾਜ ਦੇ ਵਿੱਚ ਇੰਜ ਹੁੰਦਾ ਆਇਆ ਏ। ਇਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੀ ਅਗਵਾਈ 'ਚ ਨਹੀਂ ਕਦੀ ਹੋਇਆ। ਮੈਂ ਸਰਕਾਰਾਂ ਨੂੰ ਥੋੜਾ ਜਿਹਾ ਆਫ ਟੌਪਿਕ ਜਾ ਕੇ ਨਾ ਅਪੀਲ ਕਰਨੀ ਚਾਹੁੰਦਾ ਹਾਂ, ਕਿਉਂਕਿ ਮਣੀਪੁਰ ਦੇ ਵਿੱਚ ਵੀ ਸਾਡੀਆਂ ਭੈਣਾਂ ਜੋ ਬੀਬੀਆਂ ਇਸ ਧਰਤੀ ਦੀਆਂ, ਉਹਨਾਂ ਨਾਲ ਕੀ ਹੋਇਆ ਅਸੀਂ ਸਾਰੇ ਭਲੀ ਭਾਂਤ ਜਾਣਦੇ ਹਾਂ। ਮੈਂ ਚਾਹੁੰਦਾ ਕਿ ਸਰਕਾਰ ਨੂੰ ਮੈਂ ਅਪੀਲ ਕਰਦਾ ਹਾਂ ਕਿ ਅੱਜ ਸਾਰੇ ਦੁਨੀਆ ਦੇ ਵਿੱਚ ਤੁਹਾਡੀ ਥੂ ਥੂ ਹੋ ਰਹੀ ਹੈ ਕਿ ਇਸ ਦੇਸ਼ ਦੇ ਵਿੱਚ ਔਰਤ ਨੂੰ ਦੇਵੀ ਕਹਿ ਕੇ ਪੂਜਿਆ ਜਾਂਦਾ ਏ, ਦੇਵੀ ਕਹਿ ਕੇ ਪੂਜਿਆ ਜਾਂਦਾ ਏ, ਪਰ ਦੂਜੇ ਪਾਸੇ ਉਸੇ ਜਿਹੜੀ ਦੇਵੀ ਹੈ ਉਹਦੇ ਨਾਲ ਇੰਜ ਬਦਸਲੂਕੀ ਹੁੰਦੀ ਕਿ ਸ਼ੋਭਾ ਦਿੰਦੀ ਤੁਹਾਨੂੰ? ਅੱਜ ਤੁਹਾਨੂੰ ਚਾਹੀਦਾ ਸਾਰੇ ਜਗਤ ਦੇ ਅੱਗੇ ਜਾ ਕੇ, ਯੂਐਨ ਦੇ ਅੱਗੇ ਜਾ ਕੇ, ਯੂਐਸ ਦੇ ਅੱਗੇ ਜਾ ਕੇ ਤੁਸੀਂ ਮਾਫੀ ਮੰਗੋ ਕਿ ਜੋ ਸਾਡੇ ਦੇਸ਼ ਦੇ ਵਿੱਚ, ਸਾਡੇ ਰਾਜ ਦੇ ਵਿੱਚ ਹੋਇਆ ਏ, ਉਹ ਸਾਡੇ ਤੋਂ ਗਲਤੀ ਹੋਈ ਹੈ, ਸਾਡੇ ਰਾਜ 'ਚ ਹੋਇਆ ਏ, ਸਾਡੀ ਸਰਕਾਰ ਦੇ ਵਿੱਚ ਹੋਇਆ ਏ ਤੇ ਇਹ ਸਾਡੀ ਨਲਾਇਕੀ ਸੀ ਤੇ ਅਸੀਂ ਮਾਫੀ ਮੰਗਦੇ ਹਾਂ। ਅੱਗੇ ਤੋਂ ਅਸੀਂ ਇਹ ਵਾਅਦਾ ਕਰਦੇ ਕਿ ਸਾਡੇ ਰਾਜ ਦੇ ਵਿੱਚ ਕਿਸੇ ਧੀ ਭੈਣ ਦੀ ਪੱਤ ਨਾ ਲੁੱਟੀ ਜਾਵੇਗੀ। ਪਰ ਅਸੀਂ ਕਿਹਨਾਂ ਨੂੰ ਅਪੀਲ ਕਰਦੇ ਪਏ? ਉਹਨਾਂ ਨੂੰ ਜਿਨ੍ਹਾਂ ਨੇ ਉੱਨੀ ਸੌ ਚੁਰਾਸੀ ਨਵੰਬਰ ਦੇ ਸਾਕੇ ਦੌਰਾਨ ਸਿੱਖ ਧੀਆਂ ਭੈਣਾਂ ਦੀ ਕੋਈ ਇੱਜ਼ਤ ਨਹੀਂ ਰਹਿਣ ਦਿੱਤੀ, ਰੋਲੀ ਉਹਨਾਂ ਦੀ ਇੱਜ਼ਤ। ਕੀ ਕਰਨਗੇ ਇਹ ਸ਼ਰਮ? ਉਸ ਜ਼ੁਲਮ ਨੂੰ ਜੇ ਨੱਥ ਪਾਉਣਾ ਚਾਹੁੰਦਾ ਸੀ ਨਾ, ਆਪਾਂ ਟੌਪਿਕ ਤੇ ਵਾਪਸ ਆਈਏ, ਉਹ ਨੱਥ ਪਾਉਣਾ ਚਾਹੁੰਦਾ ਸੀ ਤਾਂ ਭਿੰਡਰਾਂ ਵਾਲਾ ਸੰਤ ਪਾਉਣਾ ਚਾਹੁੰਦਾ ਸੀ, ਨੱਥ ਪਾਉਣਾ ਚਾਹੁੰਦਾ ਸੀ ਤੇ ਫੈਡਰੇਸ਼ਨ ਦਾ ਮੁਖੀ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਪਾਉਣਾ ਚਾਹੁੰਦਾ ਸੀ। ਕਿਉਂ ਹੋਇਆ ਉੱਨੀ ਸੌ ਚੁਰਾਸੀ ਦਾ ਹਮਲਾ, ਕਿਉਂ ਹੋਇਆ ਹੈ? ਅੱਜ ਕਈ ਫਿਰਕੂ ਲਾਣੇ ਸਿੱਖਾਂ ਨੂੰ ਨੇਸਤੋ ਨਾਬੂਦ ਕਰਨ ਦੀਆਂ ਗੱਲਾਂ ਕਰਦੇ ਨੇ, ਉਹਨਾਂ ਦੇ ਉੱਤੇ ਤਾਂ ਕੋਈ ਹਮਲਾ ਨਹੀਂ ਹੋ ਰਿਹਾ। ਇਹ ਘੱਟ ਗਿਣਤੀਆਂ ਦੇ ਉੱਤੇ ਕਿਉਂ ਹੋ ਰਿਹਾ? ਇਹ ਸਤਪੁਰਸ਼ਾਂ ਦੇ ਉੱਤੇ ਕਿਉਂ ਹਮਲੇ ਹੋਏ ਹੈ? ਕਿਉਂਕਿ ਇੱਕ ਆਈਡੀਓਲੋਜੀ ਦਾ ਪ੍ਰਕਾਸ਼ ਹੋ ਰਿਹਾ ਸੀ ਖਾਲਸਾ ਜੀ, ਇੱਕ ਆਈਡੀਓਲੋਜੀ ਦਾ ਪ੍ਰਕਾਸ਼ ਹੋ ਰਿਹਾ ਸੀ। ਜੋ ਆਰਐਸਐਸ ਹੈ ਨਾ, ਇਹਦੇ ਨਾਲੋਂ ਜ਼ਿਆਦੀ ਅਨੁਸ਼ਾਸਨ ਵਾਲੀ ਜਥੇਬੰਦੀ ਕੋਈ ਨਹੀਂ ਹੈ ਇੰਡੀਆ ਦੇ ਵਿੱਚ। ਆਰਐਸਐਸ ਨਾਲੋਂ ਜ਼ਿਆਦੀ ਡਿਸਪਲਿਨ ਵਾਲੀ ਆਰਗੇਨਾਈਜੇਸ਼ਨ ਇੰਡੀਆ ਦੇ ਵਿੱਚ ਨਹੀਂ ਹੈ। ਇਹਨਾਂ ਨੇ ਅੱਜ ਤੋਂ ਅੱਸੀ ਸਾਲ ਪਹਿਲਾਂ ਵਿਉਂਤ ਘੜ ਲਈ ਸੀ ਕਿ ਸਿੱਖਾਂ ਨੂੰ ਅਸੀਂ ਕਿਸ ਹਿਸਾਬ ਦੇ ਨਾਲ ਖਤਮ ਕਰਨਾ ਹੈ। ਹੋ ਰਹੇ ਆ ਨਾ, ਅੱਜ ਵੀ ਵਿਚਾਰਧਾਰਕ ਹਮਲੇ ਹੋ ਰਹੇ ਆ। ਇਸ ਚੀਜ਼ ਨੂੰ ਚਾਲੀ ਸਾਲ ਪਹਿਲਾਂ ਭਾਈ ਅਮਰੀਕ ਸਿੰਘ ਜੀ ਨੇ ਪਛਾਣ ਲਿਆ ਕਿ ਸਾਡੇ ਨੌਜਵਾਨਾਂ ਦੇ ਮਨਾਂ ਦੇ ਵਿੱਚ ਜੋ ਗੁਰਬਾਣੀ ਪ੍ਰਤੀ ਪ੍ਰੇਮ, ਜੋ ਭਾਵਨਾ ਤੋਂ ਸ਼ਰਧਾ ਹੋਣੀ ਚਾਹੀਦੀ ਹੈ, ਉਹ ਅੱਜ ਸਰਕਾਰ ਮਿਟਾਉਂਦੀ ਪਈ ਹੈ।